ਹੁਣ ਤੁਸੀਂ ਲੁਧਿਆਣੇ ਵਾਲੇ ਤਾਂ ਜਾਣਦੇ ਹੀ ਹੋ ਵੀ ਆਪਣੇ ਕੀ ਸਾਰਿਆਂ ਦੇ ਰਿਸ਼ਤੇ ਰਹੇ ਆ, ਕਿੰਨਾ ਸਾਰੇ ਨੇੜੇ ਸੀ। ਪਾਰਟੀ ਦੀ ਗੱਲ ਨਹੀਂ ਗੀ ਇੱਥੇ, ਉਹਦਾ ਆਪਾਂ ਤਾਂ ਪਰਿਵਾਰ ਸੀਗੇ, ਅੱਜ ਦੇ ਨਹੀਂ, 20-20 ਸਾਲ 25 ਸਾਲ ਦੇ ਰਿਸ਼ਤੇ ਆ ਸਰਦਾਰ ਬੇਅੰਤ ਸਿੰਘ ਜੀ ਦੇ ਵੇਲੇ ਜਦੋਂ ਸ਼ੁਰੂ ਕੀਤੀ ਸਿਆਸਤ। ਤੇ ਇਸ ਕਰਕੇ ਗੋਗੀ ਜੀ ਵਰਗੇ ਜਿਹੜਾ ਸੁਭਾਅ ਏ, ਉਹ ਮੈਂ ਨਹੀਂ ਸਮਝਦਾ ਆਮ ਕਿਸੇ ਕੋਲ ਇਹੋ ਜਿਹਾ ਸੁਭਾਅ ਹੁੰਦਾ ਹੈ ਜਿਹੜਾ ਉਹਨਾਂ ਦਾ ਨਿੱਘਾ ਸੁਭਾਅ ਸੀ। ਤੇ ਆਹ ਗੱਲ ਸੁਣ ਕੇ ਤਾਂ ਮੈਂ ਸਮਝਦਾ ਕੋਈ ਵਰਡਸ ਤਾਂ ਹੈ ਨਹੀਂਗੇ। ਗੱਲ ਇਹ ਆ ਵੀ ਸਭ ਕੁਝ ਚੱਲਦੀ ਜਾਣਾ, ਪਰ ਜਿਹੜਾ ਪਰਿਵਾਰ ਆ ਨਾ ਉਹਨੇ ਰਹਿ ਜਾਣਾ, ਬਾਕੀ ਸਭ ਦੁਨੀਆ ਹੀ ਚੱਲੀ ਜਾਣੀ ਆ। ਸਾਰਾ ਕੁਝ ਜਿਹੜਾ ਉਹਨਾਂ ਦਾ ਬੇਟਾ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੀ ਵਾਈਫ, ਉਹਨਾਂ ਦੀਆਂ ਸਿਸਟਰ, ਉਹਨਾਂ ਦਾ ਦੁੱਖ ਆ ਜਿਹੜਾ ਸਦਾ ਦਾ, ਉਹ ਕੋਈ ਭਰ ਨਹੀਂ ਸਕਦਾ। ਤੇ ਗੋਗੀ ਜੀ ਬਾਰੇ ਜੋ ਮੈਂ ਅੱਜ ਸਵੇਰ ਦਾ ਚੈਨਲਸ ਤੇ ਸੁਣ ਰਿਹਾ, ਅਕ੍ਰੋਸ ਦੀ ਪਾਰਟੀ ਉਹਨਾਂ ਦਾ ਪਿਆਰ ਬਣਾਇਆ ਹੋਇਆ ਸੀ। ਉਹ ਕਿਸੇ ਨਾਲ ਛੇਤੀ ਕਰੇ ਉੱਚੀ ਆਵਾਜ਼ ਤਾਂ ਬੋਲਦੇ ਨਹੀਂ ਸੀ। ਤੇ ਅੱਜ ਇਹ ਹੁੰਦਾ ਵੀ ਇਹ ਆ ਵੀ ਜਿਹੜੇ ਇਹੋ ਜਿਹੇ ਚੰਗੇ ਰੰਗਲੇ ਭਰਾ ਹੁੰਦੇ ਆ, ਦੋਸਤ ਹੁੰਦੇ ਆ ਪਰਿਵਾਰ 'ਚ, ਉਹ ਜਾਂਦੇ ਵੀ ਛੇਤੀ ਨੇ। ਇਹ ਪਤਾ ਨਹੀਂ ਕੀ ਕੁਦਰਤ ਨੂੰ ਮਨਜ਼ੂਰ ਆ, ਪਰ ਇਹੋ ਜਿਹੀ ਗੱਲ ਹੁਣ ਹੋਣੀ, ਜਿਹੜਾ ਇਹ ਵੈਪਨ ਸੀ .22, ਇਹ ਤਾਂ ਬਹੁਤ ਛੋਟਾ ਵੈਪਨ ਹੁੰਦਾ ਏ। ਇਹਦੇ ਨਾਲ ਤਾਂ ਮੈਂ ਸਮਝਦਾ ਮਤਲਬ ਬਸ ਆਈ ਹੋਈ ਜਿਵੇਂ ਕਹਿ ਲਓ ਨਾ, ਨਹੀਂ ਤਾਂ .22 ਬਹੁਤ ਛੋਟਾ ਇੱਕ ਕੈਲੀਬਰ ਦਾ ਜਿਹੜੀ ਉਹਦੀ ਰੌਂਦ ਹੁੰਦਾ, ਗੋਲੀ ਹੁੰਦੀ ਆ। ਪਰ ਜਿੰਨੀ ਲਿਖੀ ਆ ਗੱਲ ਤਾਂ ਉਹ ਆ।
ਤਾਂ ਪ੍ਰਸ਼ਾਸਨ ਕਹਿ ਰਿਹਾ ਕਿ ਐਕਸੀਡੈਂਟਲ ਜਿਹੜੀ ਹੈਗੀ ਆ ਵੈਪਨ ਸਾਹਿਬ।
ਬਿਲਕੁਲ ਜੀ, ਗੋਗੀ ਜੀ ਨੇ ਮੈਨੂੰ ਦੱਸੋ, ਬਾਕੀ ਗੋਗੀ ਜੀ ਦੇ ਪਰਮਾਤਮਾ ਦੀ ਮਿਹਰ ਨਾਲ ਇਹ ਤਾਂ ਜਾਂ ਤਾਂ ਕੋਈ ਗੱਲ ਹੋਵੇ ਨਾ, ਸਾਰੇ ਚੈਨਲਾਂ ਤੇ ਉਹਨਾਂ ਦੀ ਸ਼ਾਮ ਦੀ ਵੀਡੀਓ ਚੱਲ ਰਹੀ ਆ,
ਬਿਲਕੁਲ 8:30 ਵਜੇ ਹੋਈ ਹੈ।
ਉਹ ਸਾਰੇ ਵੀਡੀਓ ਉਹਨਾਂ ਦੀ ਚੱਲ ਰਹੀ ਆ, ਤੇ ਰੋਜ਼ ਉਹ ਤਾਂ ਸ਼ਹਿਰ 'ਚ ਵਿਚਰਦੇ ਸੀ। ਇਸ ਕਰਕੇ ਕੋਈ ਵੀ ਐਸੀ ਜਿਹੜੀ ਆ ਉਹ ਗੱਲ ਆਪਾਂ ਐਡਮਿਨਿਸਟ੍ਰੇਸ਼ਨ ਦੀ ਜਾਂ ਬਾਕੀ ਗੱਲ ਛੱਡੋ, ਆਪਾਂ ਆਪ ਹੀ ਸਾਰੇ ਬੈਠੇ ਆ ਰੋਜ਼। ਮੈਂ ਕਹਿੰਦਾ ਤੁਸੀਂ ਲੋਕ ਹੋ ਜਿਹੜੇ ਰੋਜ਼ ਹੀ ਉਹਨਾਂ ਨੂੰ ਕਿਤੇ ਨਾ ਕਿਤੇ ਮਿਲਦੇ ਸੀ, ਤੇ ਉਹਨਾਂ ਦੀ ਕਿਹੜੀ ਕੋਈ ਐਸੀ ਤਕਲੀਫ ਸੀ, ਐਸਾ ਕੋਈ ਗੱਲ ਸੀ ਜਿਹੜੀ ਕਿ ਹਾਂ ਇੱਕ ਪ੍ਰੋਬਲਮ ਉਹਨਾਂ ਨੂੰ ਪਹਿਲਾਂ ਸੀ, ਉਹ ਵੀ ਹੁਣ ਉਹ ਜਿਹੜੀ ਆਪਣੀ ਪਿੱਠ ਦੀ ਜਿਹੜੀ ਇਹਦਾ ਦਰਦ ਸਪਾਈਨ ਤੋਂ ਕਈ ਵਾਰ ਬਹੁਤ।
ਸਪਾਈਨ।